ਨਾ ਸ਼ੁਰੂ ਕਰਦੇ ਤਾਂ ਕੇਂਦਰ ਸਰਕਾਰ ਨੇ ਮੰਨਣਾ ਨਹੀਂ ਸੀ। ਅਸੀਂ ਉਹ ਫਾਈਲ ਉਸ ਅਲਮਾਰੀ ਚੋਂ ਹਿਲਾ ਕੇ ਕੇਂਦਰ ਸਰਕਾਰ ਦੇ ਪਾਲੇ ਸਿੱਟਤੀ ਤੇ ਕਿਸਾਨਾਂ ਦੀਆਂ ਜਿਨਸਾਂ ਦੇ ਫੈਸਲੇ ਹੋਣ ਲੱਗੇ। ਤੇ ਉਹ ਐਡੀ ਵੱਡੀ ਸਟੇਜ ਹੈ ਰਾਮਲੀਲਾ ਗਰਾਊਂਡ ਦੀ, ਤਾਂ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੂੰ ਆ ਕੇ ਐਲਾਨ ਕਰਨਾ ਪਿਆ। ਤਾਂ ਭਰਾਓ, ਛੋਟਾ ਨਹੀਂ ਹੁੰਦਾ ਐਕਸ਼ਨ। ਅਮਲ ਦੇ ਵਿੱਚ ਲਿਆ ਕੇ, ਗ੍ਰਿਫਤਾਰੀ ਤੋਂ ਹਟਾ ਕੇ ਲੋਕਾਂ ਦੀ ਝੋਲੀ 'ਚ 250-250 ਕੁਆਂਟਲ ਵਾਂਗਰ ਦਵਾਇਆ। ਫਿਰ ਉਹ ਜਿਹੜੀ ਅਮਲ ਦੇ ਵਿੱਚ ਪੰਜ ਸਟੇਟਾਂ ਨੇ ਫਿਰ ਮਰਨ ਵਰਤ ਸ਼ੁਰੂ ਕੀਤਾ। ਤੁਹਾਡੇ ਯਾਦ ਹੋਣਾ, ਆਪਾਂ ਚੰਡੀਗੜ੍ਹ ਦੇ ਵਿੱਚ ਬੈਠੇ ਸੀ, ਉੱਥੋਂ ਪ੍ਰਸ਼ਾਸਨ ਨੇ ਆਥਣੇ ਆਪਾਂ ਨੂੰ ਲਿਖਤੀ ਚਿੱਠੀ ਦਿੱਤੀ ਸੀ ਕਿ ਤੁਸੀਂ ਗਰਾਊਂਡ 12 ਵਜੇ ਤੱਕ ਖਾਲੀ ਕਰ ਦਿਓ, ਨਹੀਂ ਤੁਹਾਨੂੰ ਇੱਥੋਂ ਚੱਕ ਕੇ ਜੇਲ੍ਹਾਂ 'ਚ ਲੈ ਜਾਵਾਂਗੇ। ਤਾਂ ਆਪਣੀ ਸਾਰੀ ਲੀਡਰਸ਼ਿਪ ਉਦੋਂ ਵੀ ਕੋਲੇ ਸੀ। ਤਾਂ ਉੱਥੇ ਫਿਰ ਮਰਨ ਵਰਤ ਸ਼ੁਰੂ ਕਰਕੇ ਜਦੋਂ ਇਹ ਪੋਜੀਸ਼ਨ ਲੱਗੀ ਵੀ ਆਹ ਹਾਲਾਤ ਨੇ, ਕਿਸੇ ਵੇਲੇ ਵੀ ਚੱਕ ਸਕਦੇ ਨੇ, ਲਾਠੀ ਚਾਰਜ ਹੋ ਸਕਦਾ, ਤੇ ਨਾਲ ਦੀ ਨਾਲ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ ਕਿ ਅਸੀਂ ਚੰਡੀਗੜ੍ਹ ਦਾ ਪਾਣੀ ਵੀ ਨਹੀਂ ਪੀਵਾਂਗੇ। ਪਾਣੀ ਬੰਦ ਕੀਤਾ, 2 ਦਿਨ ਚੱਲੇ ਪੂਰੇ। ਜਿਹੜੇ ਪੰਜ ਥਾਈਂ ਸਾਡੇ ਕਿਸਾਨ ਮਰਨ ਵਰਤ ਤੇ ਬੈਠੇ ਸੀ, ਤਾਂ ਸਰਕਾਰ ਪਿੱਛੇ ਹਟੀ ਤੇ ਚੰਡੀਗੜ੍ਹ ਦੇ ਵਿੱਚ ਕਹਿੰਦੇ, ਬੈਠੋ ਜੀ, ਕੋਈ ਨਹੀਂ ਚੱਕਦਾ ਸੀ। ਐਕਸ਼ਨ ਛੋਟਾ ਨਹੀਂ। ਫਿਰ ਆਪਾਂ ਜਿਹੜੀ ਸਰਕਾਰ ਲੋਕਾਂ ਨੂੰ ਚਾਅ ਸੀ ਬਈ ਬੜਾ ਛੇਤੀ ਪੰਜਾਬ ਦੇ ਵਿੱਚ ਨਵੀਂ ਸਰਕਾਰ ਬਣੀ ਹੈ, ਸਾਡੀਆਂ ਮੰਗਾਂ ਛੇਤੀ ਮੰਨੂ। ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਆਪਾਂ ਪ੍ਰੋਗਰਾਮ ਦੇ ਕੇ ਆਏ। ਵਾਅਦਾ ਕੀਤਾ ਸਰਕਾਰ ਨੇ ਕਿ ਛੇਤੀ ਤੁਹਾਡੀਆਂ ਮੰਗਾਂ ਲਾਗੂ ਕਰਾਂਗੇ, ਮੁੱਕਰੇ, ਨਹੀਂ ਕੀਤੀਆਂ। ਤਾਂ ਬਹੁਤ ਸਾਡੇ ਵਿਰੋਧੀ ਇਹ ਦੋਸਤੀ ਦਾ ਰੂਪ ਦੇ ਰਹੇ ਸੀ ਬਈ ਮੁੱਖ ਮੰਤਰੀ ਨਾਲ ਡੱਲੇਵਾਲ ਸਾਹਿਬ ਦੀ ਦੋਸਤੀ ਹੈ। ਉਹ ਫੋਟੋ ਲੋਕਾਂ 'ਚ ਪਬਲਿਕ ਜਨਤਕ ਹੋਈ ਸੀ, ਪਰ ਸੱਚਾਈ ਇਹ ਹੈ, ਜਿੰਨੀਆਂ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ ਨੇ, ਅਸੀਂ ਨਾਲ ਰਹੇ ਹਾਂ, ਅਸੀਂ ਚਾਹ ਪਾਣੀ ਪੀਂਦੇ ਰਹੇ ਹਾਂ। ਔਰ ਡੱਲੇਵਾਲ ਸਾਹਿਬ ਨੇ ਭਗਵੰਤ ਮਾਨ ਦੀ ਸਰਕਾਰ ਦੀ ਚਾਹ ਵੀ ਨਹੀਂ ਪੀਤੀ ਮੀਟਿੰਗਾਂ ਵੇਲੇ, ਉਹ ਸੱਚਾਈ ਹੈ। ਤਾਂ ਜਦੋਂ ਹਾਲਾਤ ਜਦੋਂ ਸਰਕਾਰ ਮੁੱਕਰੀ, ਫੇਰ ਐਲਾਨ ਕਰਨਾ ਪਿਆ। ਫੇਰ ਵੀ ਸਾਡੇ ਫੋਰਮ ਨੇ ਮੀਟਿੰਗ ਕਰਕੇ ਫੈਸਲਾ ਕੀਤਾ। ਉਦੋਂ ਵੀ ਭਰਾਵੋ ਮਰਨ ਵਰਤ ਸ਼ੁਰੂ ਕੀਤਾ। ਯਾਦ ਹੋਣਾ ਤੁਹਾਡੇ ਫਰੀਦਕੋਟ ਟਹਿਣਾ ਪੈਣ ਤੇ। ਹਾਲਾਤ ਉਦੋਂ ਵੀ ਐ ਬਣਦੇ ਦਿਸਦੇ ਸੀ, ਬਹੁਤ ਛੇਤੀ ਡੋਲ ਜਾਂਦੇ ਆ ਕਿ ਹੁਣ ਚੱਕਣਗੇ, ਹੁਣ ਕੀ ਬਣੂਗਾ। ਉਦੋਂ ਵੀ ਤੁਹਾਡੇ ਹੱਥਾਂ 'ਚ ਤੰਗਲੀਆਂ ਸੀ, ਉਦੋਂ ਵੀ ਤੁਹਾਡੇ ਹੱਥਾਂ 'ਚ ਸਲਗਾਂ ਸੀ, ਉਦੋਂ ਵੀ ਆਪਦੇ ਖੇਤੀ ਸੰਦ ਚੱਕੇ। ਉਹ ਜਿਹੜਾ ਖੇਤੀ ਮੰਤਰੀ ਸੀ ਉਸ ਸਮੇਂ ਦਾ ਧਾਲੀਵਾਲ ਮੁੱਕਰਿਆ, ਹਿੰਮਤ ਨਹੀਂ ਪਈ ਕਿ ਡੱਲੇਵਾਲ ਸਾਹਿਬ ਕੋਲੇ ਜਾਵਾਂ। ਮੈਂ ਕਿਹਾ ਵੀ ਤੁਹਾਡੇ ਕੋਲੇ ਸਿਕਿਉਰਿਟੀ ਹੈ, ਤੁਹਾਡੇ ਕੋਲੇ ਸਾਰੇ ਅਧਿਕਾਰ ਹੈਗੇ, ਜਾਓ, ਜੋ ਆਪਣੀ ਗੱਲਬਾਤ ਹੋਈ ਹੈ ਡੱਲੇਵਾਲ ਸਾਹਿਬ ਨਾਲ ਕਰ ਲਓ, ਜੇ ਸਹਿਮਤੀ ਹੋਊ ਮਰਨ ਵਰਤ ਖੋਲ੍ਹ ਦਿਆਂਗੇ, ਪਰ ਸਾਡੇ ਵੱਸ ਦੀ ਗੱਲ ਨਹੀਂ, ਉਹਨਾਂ ਨਾਲ ਗੱਲ ਕਰ ਲਓ। ਭਰਾਵੋ, ਦੋਨੇ ਹੱਥ ਖੜੇ ਕਰ ਗਿਆ ਸੀ ਪੰਜਾਬ ਦਾ ਪ੍ਰਸ਼ਾਸਨ ਕਿ ਸਾਡੀ ਸਿਕਿਉਰਿਟੀ ਤੁਹਾਡੇ ਮੂਹਰੇ ਕੰਮ ਨਹੀਂ ਕਰਦੀ, ਅਸੀਂ ਅੱਗੇ ਨਹੀਂ ਜਾ ਸਕਦੇ। ਹੁਣ ਤੁਹਾਡੇ ਹੱਥ 'ਚ ਤੰਗਲੀ ਆ, ਪਤਾ ਨਹੀਂ ਕਿਹੜੇ ਵੇਲੇ ਕੋਈ ਕਿਸਾਨ ਮਾਰੇ, ਮੈਂ ਨਹੀਂ ਜਾ ਸਕਦਾ। ਤਾਂ ਭਰਾਵੋ ਕਹਿੰਦੇ ਵੀ ਤੁਸੀਂ ਲੈ ਕੇ ਜਾਓ। ਆਪਾਂ ਲੈ ਕੇ ਗਏ ਸੀ ਤੇ ਪਿੱਛੋਂ ਸਿਕਿਉਰਿਟੀ ਵਾਪਸ ਹੋਈ। ਤਾਂ ਉਹ ਅੱਜ ਵੀ ਮੰਗਾਂ ਅਮਲ ਦੇ ਵਿੱਚ ਚਰਚਾ 'ਚ ਲੈ ਕੇ ਆਏ। ਉਦੋਂ ਵੀ ਸਾਡੇ ਵਿਰੋਧੀ ਡਿਬੇਟਾਂ ਤੇ ਰੌਲਾ ਪਾਉਂਦੇ ਰਹੇ ਬਈ ਕਿਸਾਨਾਂ ਨੂੰ ਕੁਝ ਮਿਲ ਨਾ ਜਾਵੇ। ਤਾਂ ਮਿਲਾਇਆ ਸਾਰੀ ਚਰਚਾ, ਭਾਵੇਂ ਉਹ ਜ਼ਮੀਨਾਂ ਦਾ ਮਸਲਾ ਹੋਵੇ, ਭਾਵੇਂ ਸਾਡੀਆਂ ਹੋਰ ਮੰਗਾਂ ਦਾ ਮਸਲਾ ਹੋਵੇ, ਸਰਕਾਰ ਨੂੰ ਮਨਾ ਲਿਆ ਕਿ 31 ਮਾਰਚ ਤੱਕ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ। ਤਾਂ ਭਰਾਵੋ, ਉਦੋਂ ਬਾਅਦ ਜਿਹੜੇ ਤੁਸੀਂ ਹਰ ਮੀਟਿੰਗਾਂ ਦੇ ਵਿੱਚ ਹਰ ਵਾਰੀ ਕਿਸਾਨ ਏਜੰਡੇ ਲੈ ਕੇ ਆਉਂਦੇ ਨੇ, ਸਾਨੂੰ ਬਿਜਲੀ ਵਾਲੇ ਤੰਗ ਕਰਦੇ ਨੇ, ਸਾਡੀ ਸੁਣਵਾਈ ਨਹੀਂ, ਸਾਨੂੰ ਐਸਡੀਓ ਨਹੀਂ ਸੁਣਦਾ। ਪ੍ਰਧਾਨ ਜੀ ਨੇ ਉਦੋਂ ਵੀ ਤੁਹਾਨੂੰ ਕਿਹਾ ਕਿ ਮਨਾ ਲਾਂਗੇ, ਹੈ ਸਮਾਂ ਤੁਹਾਡੇ ਕੋਲੇ, ਲੜਨ ਨੂੰ ਜੀ ਕਰਦਾ ਹੈ, ਪਰ ਮੀਟਿੰਗਾਂ 'ਚ ਕਿਹਾ ਸਾਰਿਆਂ ਨੇ ਕਿ ਬਹੁਤ ਜ਼ਰੂਰੀ ਆ ਮੀਟਿੰਗਾਂ, ਲੜਨਾ ਚਾਹੀਦਾ। ਪਟਿਆਲੇ ਦੇ ਵਿੱਚ ਲੜੇ, ਚੇਅਰਮੈਨ ਤੋਂ ਕਹਾਇਆ, ਉਦੋਂ ਵੀ ਆਪਣੇ ਸੁਖਜੀਤ ਸਿੰਘ ਪ੍ਰਧਾਨ ਜੀ ਦੇ ਨਾਲ ਸੀ, ਸਾਡੇ ਦੂਜੇ ਵੀ ਸਾਥੀ ਨਾਲ ਸੀ।
ਜਦੋਂ ਲੱਗਿਆ ਪਤਾ ਸਾਨੂੰ 6 ਵਜੇ ਕਿ ਤੜਕੇ ਸਰਕਾਰ ਸਾਡੇ ਤੇ ਹਮਲਾ ਕਰ ਸਕਦੀ ਹੈ, ਤਾਂ ਰਾਤ ਨੂੰ 1 ਵਜੇ ਆਪਦੀ ਵਿਉਂਤਬੰਦੀ ਬਣਾ ਕੇ ਬਈ ਇਹਨਾਂ ਨਾਲ ਕਿਵੇਂ ਭਿੜਨਾ, ਕਿਵੇਂ ਆਪਾਂ ਜਿੱਤ ਲੈਣੀ ਆ, ਕਿਤੇ ਮੰਗਾਂ ਸਾਡੀਆਂ ਐਵੇਂ ਨਾ ਰਹਿ ਜਾਣ, ਤਾਂ ਉਹ ਸਮੇਂ ਦੇ